ਸਵਾਗਤ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਸੁਨਾਮ ਦੀ ਅਨਾਜ ਮੰਡੀ, ਜਿੱਥੇ ਕਿ ਅੱਜ ਕਣਕ ਦੀ ਪਹਿਲੀ ਬੋਲੀ ਜਿਹੜੀ ਹੈਗੀ ਆ ਸ਼ੁਰੂ ਕਰਾਈ ਜਾ ਰਹੀ ਹੈ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਕੇਸ਼ ਜੁਨੇਜਾ ਵੱਲੋਂ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ ਕਣਕ ਦੀ ਪਹਿਲੀ ਬੋਲੀ ਹੈ ਜਿਹੜੀ ਉਰੇ ਸ਼ੁਰੂ ਕਰਵਾਈ ਜਾ ਰਹੀ ਹੈ ਸੁਨਾਮ ਦੀ ਨਵੀਂ ਅਨਾਜ ਮੰਡੀ ਦੇ ਵਿੱਚ। ਨਾਲ ਸੈਕਟਰੀ ਸਾਹਿਬ ਨੇ ਨਰਿੰਦਰ ਸ਼ਰਮਾ ਜੀ, ਉਹਨਾਂ ਦੇ ਨਾਲ ਮੌਜੂਦ ਨੇ। ਲਾਈਵ ਵੱਖ-ਵੱਖ ਖਰੀਦ ਏਜੰਸੀਆਂ ਦੇ, ਸਰਕਾਰੀ ਖਰੀਦ ਏਜੰਸੀਆਂ ਦੇ ਜਿਹੜੇ ਨੁਮਾਇੰਦੇ ਨੇ, ਉਹ ਵੀ ਉਰੇ ਮੌਜੂਦ ਨੇ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਹੈਗੇ ਆ ਅੱਜ ਕਣਕ ਦੀ ਪਹਿਲੀ ਬੋਲੀ, ਸੁਨਾਮ ਵਿੱਚ ਪਹਿਲੀ ਕਣਕ ਆਈ ਹੈ ਤੇ ਉਹਦੀ
ਕਰੋ ਜੀ ਸ਼੍ਰੀ ਗਣੇਸ਼ ਦਾ ਵੈਸਾ ਅਨਮੋਲ ਚ ਲਿਖੋ ਚੌਵੀ ਸੌ ਤੀਹ ਰੁਪਏ, ਪੰਜ ਰੁਪਏ ਵਧਾ ਕੇ
ਚੌਵੀ ਸੌ ਤੀਹ ਰੁਪਏ ਦੇ ਵਿੱਚ ਜਿਹੜੀ ਚੌਵੀ ਸੌ ਤੀਹ ਰੁਪਏ ਦੇ ਵਿੱਚ ਜਿਹੜੀ ਹੈਗੀ ਹੈ ਕਣਕ ਦੀ ਜਿਹੜੀ ਹੈਗੀ ਹੈ।
ਹੋ ਗਈ ਅਨਮੋਲ ਚ, ਹੋ ਗਈ ਇਹ ਤਾਂ ਅਨਮੋਲ ਚ ਜੀ, ਅਨਮੋਲ ਕੋਈ ਕੋਈ ਹੁਣ ਹੋ ਗਈ, ਆ ਗਏ ਬਸ ਅਨਮੋਲ ਚ ਭਰੋ ਜੀ ਤਾਂ ਲਿਖੋ
ਚਲੋ
ਚੌਵੀ ਸੌ ਤੀਹ ਰੁਪਏ ਅਨਮੋਲ ਚ।
ਉਰੇ ਜੀ ਆ ਜਾਣਗੇ, ਛਾਵੇਂ ਆ ਜਾਓ, ਛਾਵੇਂ ਜੀ ਆ ਜਾਓ, ਛਾਵੇਂ ਜੀ ਆ ਜਾਓ, ਚਲੋ ਜੀ ਆ ਜਾਓ। ਮੁਕੇਸ਼ ਜੀ, ਕੀ ਕਹਿਣਾ ਚਾਹੋਗੇ, ਅੱਜ ਪਹਿਲੀ ਬੋਲੀ ਸ਼ੁਰੂ ਹੋਈ ਹੈ ਸੁਨਾਮ ਮੰਡੀ ਦੇ ਵਿੱਚ?
ਆਪਣੀ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਹਦਾਇਤਾਂ ਮੁਤਾਬਕ ਪੰਜਾਬ ਦੇ ਵਿੱਚ ਇੱਕ ਅਪ੍ਰੈਲ ਤੋਂ, ਫਸਟ ਅਪ੍ਰੈਲ ਤੋਂ ਕਣਕ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਸੁਨਾਮ ਅਨਾਜ ਮੰਡੀ ਦੇ ਵਿੱਚ ਪਹਿਲੇ ਦਿਨ ਜੋ ਕਣਕ ਦੀ ਢੇਰੀ ਆਈ ਸੀ, ਉਹ ਕਣਕ ਪ੍ਰਾਈਵੇਟ ਇੱਥੇ ਵਿਕ ਚੁੱਕੀ ਹੈ। ਸਰਕਾਰੀ ਏਜੰਸੀਆਂ ਦੇ ਸਾਰੇ ਇੰਸਪੈਕਟਰ, ਸਾਰੀਆਂ ਏਜੰਸੀਆਂ ਇੱਥੇ ਕੋਲ ਖੜੀਆਂ ਸੀ। ਮਾਰਕੀਟ ਕਮੇਟੀ ਸਾਡਾ ਸਾਰਾ ਸਟਾਫ ਖੜ੍ਹਾ ਜੀ। ਅੱਜ ਪਹਿਲੀ ਢੇਰੀ ਇੱਥੇ ਆਈ ਸੀ, ਬਟ ਇਹ ਪੰਜ ਰੁਪਏ ਵਧਾ ਕੇ ਫਿਰ ਉਹ ਪ੍ਰਾਈਵੇਟ ਬਾਇਰ ਨੇ ਪ੍ਰਾਈਵੇਟ ਪਰਚੇਸ ਹੋਈ ਹੈ ਇਹ, ਇਸ ਕਰਕੇ ਕਣਕ ਵਿਕ ਚੁੱਕੀ ਹੈ ਜੀ ਇਹ।
ਮੁਕੇਸ਼ ਜੀ, ਜਿਹੜਾ ਸੀਜ਼ਨ ਦਾ ਟਾਈਮ ਹੈ ਵੀ ਮੰਡੀ 'ਚ ਪੁਖਤਾ ਪ੍ਰਬੰਧ ਕੀਤੇ ਗਏ ਨੇ ਕਿਸਾਨਾਂ ਲਈ, ਜਿਵੇਂ ਕਣਕ ਦਾ ਹਾਲੇ ਤਾਂ ਪਹਿਲੀ ਢੇਰੀ ਆਈ ਹੈ ਤੇ ਬੰਪਰ ਫਸਲ ਆਣੀ ਹੈ ਸੁਨਾਮ ਦੇ ਵਿੱਚ।
ਸੌ ਪਰਸੈਂਟ ਮਾਰਕੀਟ ਕਮੇਟੀ ਸਟਾਫ ਵੱਲੋਂ, ਮਾਰਕੀਟ ਕਮੇਟੀ ਵੱਲੋਂ, ਖਰੀਦ ਏਜੰਸੀਆਂ ਵੱਲੋਂ, ਅਸੀਂ ਪਹਿਲਾਂ ਅੱਜ ਖਰੀਦ ਏਜੰਸੀਆਂ ਨਾਲ ਮੀਟਿੰਗ ਕੀਤੀ ਹੈ। ਮਾਰਕੀਟ ਕਮੇਟੀ ਦੇ ਵਿੱਚ ਸਾਰੇ ਇੰਸਪੈਕਟਰ, ਸਾਰੇ ਨੁਮਾਇੰਦੇ ਖਰੀਦ ਏਜੰਸੀਆਂ ਦੇ ਉੱਤੇ ਪਹੁੰਚੇ ਸੀਗੇ। ਸੌ ਪਰਸੈਂਟ ਸਰਕਾਰ ਦੇ ਪੁਖਤਾ ਇੰਤਜ਼ਾਮ ਨੇ। ਉਹਦੇ ਟਾਈਮ ਟੂ ਟਾਈਮ ਡੀਸੀ ਸਾਹਿਬ ਵੀ, ਐਸਡੀਐਮ ਸਾਹਿਬ ਵੀ, ਅਸੀਂ ਆਪਣੇ ਲੈਵਲ ਤੇ ਵੀ ਮੀਟਿੰਗਸ ਕਰਕੇ ਸਾਰੀਆਂ ਅਸੀਂ ਉਹਨਾਂ ਦੇ ਚੈੱਕ ਕਰ ਲਏ ਇੰਤਜ਼ਾਮ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਇੱਕੋ ਹੀ ਸਾਰੇ ਏਰੀਏ ਦੇ ਆਪਣੇ ਕਿਸਾਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਸੁੱਕੀ ਕਣਕ ਲੈ ਕੇ ਆਓ, ਗਿੱਲਾ ਕਣਕ ਨਾ ਵੱਢੋ। ਸੁੱਕਾ ਮਾਲ ਆਏਗਾ, ਨਾਲ ਦੇ ਨਾਲ ਵਿਕੇਗਾ। ਹੁਣ ਜਿਵੇਂ ਕਣਕ ਸੀਗੀ ਜੀ, ਅਜਿਹੀ ਬਾਰਾਂ ਮੋਇਸਚਰ ਤੱਕ ਦੀ ਕਣਕ ਖਰੀਦ ਹੋਣੀ ਹੈ। ਇਹ ਕਣਕ ਦਾ ਸਾਢੇ ਗਿਆਰਾਂ ਮੋਇਸਚਰ ਆ ਰਿਹਾ ਸੀਗਾ, ਇਸ ਕਰਕੇ ਸਰਕਾਰੀ ਖਰੀਦ 'ਚ ਵੀ ਇਹ ਵਿਕਦੀ ਸੀਗੀ, ਬਟ ਜਦੋਂ ਜੇ ਪ੍ਰਾਈਵੇਟ ਖਰੀਦਣੀ ਹੈ ਉਹ ਪੰਜ ਰੁਪਏ ਵਧਾ ਕੇ ਲੈ ਸਕਦੇ ਨੇ ਉਹ, ਇਸ ਕਰਕੇ ਪ੍ਰਾਈਵੇਟ ਖਰੀਦ ਹੋਈ ਹੈ ਇਹਦੀ। ਇਹ
ਇਹ ਕਿੰਨੇ ਤੇ ਬੋਲੀ ਲੱਗੀ ਹੈ ਅੱਜ?
ਇਹ ਹੋਈ ਹੈ ਜੀ ਚੌਵੀ ਸੌ ਪੱਚੀ ਰੁਪਏ ਸਰਕਾਰ ਦਾ ਰੇਟ ਹੈ, ਚੌਵੀ ਸੌ ਤੀਹ ਰੁਪਏ ਉਹਦੇ ਸੁਨਾਮ ਦੀ ਅਨਮੋਲ ਰੋਲਰ ਫਲੋਰ ਮਿਲ ਨੂੰ ਇਹ ਕਣਕ ਵਿਕੀ ਹੈ ਜੀ। ਇਹ
ਜੇ ਕੱਲ ਨੂੰ ਬਾਉਂਸ ਮਿਲਦਾ ਜੀ, ਇਹ ਪ੍ਰਾਈਵੇਟ ਦੇ ਮਿਲੂ,
ਉਹ ਮਿਲੂਗਾ ਜੀ, ਉਹ ਮਿਲੂਗਾ। ਅਸੀਂ ਉਹ ਆੜ੍ਹਤੀ ਐਸੋਸੀਏਸ਼ਨ ਲੈਵਲ ਤੇ ਅਸੀਂ ਪਹਿਲਾਂ ਹੀ ਗੱਲ ਕਰਕੇ ਚੱਲਦੇ ਹੁੰਦੇ ਆ। ਪ੍ਰਾਈਵੇਟ ਮਾਲ ਤਾਂ ਹੀ ਆੜ੍ਹਤੀ ਐਸੋਸੀਏਸ਼ਨ ਵੇਚਦੀ ਹੈ। ਉਹ ਪਹਿਲਾਂ ਲਿਖਤੀ ਵਿੱਚ ਲਿਆ ਜਾਂਦਾ ਵੀ ਜੇ ਕੱਲ ਨੂੰ ਕੋਈ ਬੋਨਸ ਸਰਕਾਰ ਦਿੰਦੀ ਹੈ ਤਾਂ ਉਹ ਬੋਨਸ ਪ੍ਰਾਈਵੇਟ ਨੂੰ ਵੀ ਦੇਣਾ ਹੀ ਪਏਗਾ।
ਚਾਹੇ ਬੀਜ ਵਾਲੇ ਨੇ ਚਾਹੇ ਇਹ ਨੇ।
ਇੱਕੋ ਹੀ ਅਪੀਲ, ਬੇਨਤੀ ਸਾਰਿਆਂ ਨੂੰ ਇੱਕੋ ਹੀ ਹੈ ਵੀ ਜੇ ਸੁੱਕੀ ਕਣਕ ਆਊਗੀ ਤਾਂ ਕਣਕ ਦੇ ਖਰੀਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਜੇ ਕਣਕ ਦੇਖੋ ਗਿੱਲੀ ਆ ਜਾਂਦੀ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਕਿਸਾਨ ਨੂੰ ਦਿੱਕਤ ਹੈ, ਉਸ ਤੋਂ ਬਾਅਦ ਆੜ੍ਹਤੀ ਨੂੰ ਦਿੱਕਤ ਹੈ, ਫਿਰ ਮਜ਼ਦੂਰ ਨੂੰ ਦਿੱਕਤ ਹੈ। ਵਿਕਣੀ ਕਣਕ ਨੇ ਗਿੱਲਾ ਹੈ ਨਹੀਂ, ਵਿਕਣੀ ਕਣਕ ਨੇ ਸੁੱਕਾ ਹੀ ਹੈ ਜੀ। ਜਿਹੜੇ ਮੋਇਸਚਰ ਮੀਟਰ ਦੇ ਵਿੱਚ ਕਣਕ ਪੈ ਕੇ ਵਿਕਣੀ ਹੈ, ਜਦੋਂ ਮੋਇਸਚਰ ਮੀਟਰ ਦੇ ਵਿੱਚ ਆ ਗਈ, ਅੰਡਰ ਮੋਇਸਚਰ ਆ ਗਈ, ਕਣਕ ਨੇ ਉਸੇ ਟਾਈਮ ਵਿਕ ਜਾਣਾ, ਕਿਸੇ ਤਰ੍ਹਾਂ ਦੀ ਕਿਸੇ ਨੂੰ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਤੇ ਦੇਖ ਸਕਦੇ ਹੋ ਕਿ ਜਿਹੜੀ ਹੈਗੀ ਹੈ ਕਣਕ ਦੀ ਪਹਿਲੀ ਬੋਲੀ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਕੇਸ਼ ਜੁਨੇਜਾ ਨੇ ਸ਼ੁਰੂ ਕਰਵਾਈ। ਹੋਰ ਨਵੇਂ ਤੇ ਤਾਜ਼ਾ ਅਪਡੇਟ ਲਈ ਬਣੇ ਰਹੋ Sunam Alert ਵੈਬਸਾਈਟ ਨਾਲ।